ਮੇਰਾ ਖਿਆਲ ਆਮ ਆਦਮੀ ਪਾਰਟੀ ਨੇ ਕੰਮ ਘੱਟ ਕੀਤਾ ਹੈ। ਪੰਜਾਬ ਦਾ ਧਨ ਲੈ ਕੇ ਗੁਜਰਾਤ ਦੀ ਚੋਣਾਂ 'ਚ ਕੇਜਰੀਵਾਲ ਨੇ ਜਾ ਕੇ ਬਿਆਨ ਕੀਤਾ ਕਿ ਅਸਲ ਹਿੰਦੂ ਰਾਸ਼ਟਰ ਮੈਂ ਬਣਾਉਂਗਾ।
ਜੇ ਮਜੀਠੀਆ ਸਾਹਿਬ ਕਹਿ ਰਹੇ ਵੀ ਨੰਗੇ ਪੈਰੀਂ ਮੈਂ ਸਾਰਿਆਂ ਲਵੇ ਜਾਊਂਗਾ, ਜੇ ਤੁਹਾਡੇ ਲਵੇ ਆਉਂਦੇ ਨੇ ਤਾਂ ਤੁਸੀਂ ਵੀ ਉਹਨਾਂ ਨਾਲ ਗਠਬੰਧਨ ਕਰੋਗੇ ਜੀ?
ਮੇਰੀ ਬੇਨਤੀ ਹੈ ਜੀ, ਜਿਹੜੀ ਤੁਸੀਂ ਕੱਥੂ ਨੰਗਲ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹੀ ਸੀ, ਕਿਰਪਾਨ ਖੋਹੀ ਸੀ, ਉਹ ਜ਼ਰੂਰ ਲੈਂਦੇ ਆਏ, ਉਹ ਸਾਨੂੰ ਵਾਪਸ ਚਾਹੀਦੀ ਹੈ। ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਪੰਜਾਬ ਬਾਰੇ ਨਹੀਂ ਫਿਕਰ ਹੈਗਾ। ਇਹ ਆਮ ਆਦਮੀ ਪਾਰਟੀ ਨੂੰ ਹੋਰ ਸਟੇਟਾਂ 'ਚ ਤਿਆਰ ਕਰਨ ਵਾਸਤੇ ਪੰਜਾਬ ਦਾ ਧਨ ਦੌਲਤ ਤੇ ਇੱਥੇ ਦੀ ਵੋਟ ਵਰਤ ਰਹੇ। ਸਰਕਾਰ ਨੇ ਕੁਛ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਤਾਰਾਂ ਸ਼ਹਿਰਾਂ ਦੇ ਵਿੱਚ ਪੋਲਾਂ ਤੋਂ ਲਮਕ ਰਹੀਆਂ, ਉਹ ਖਤਰਾ ਪੈਦਾ ਕਰ ਰਹੀਆਂ, ਜਿਵੇਂ ਚਾਈਨਾ ਦੀ ਡੋਰ ਬਹੁਤ ਮੁਸ਼ਕਲਾਂ ਪੈਦਾ ਕਰ ਰਹੀ ਹੈ, ਲੋਕੀ ਮਰੇ ਵੀ ਹੈਗੇ ਆ, ਉਹਦੇ ਉੱਤੇ ਕੋਈ ਪਾਲਿਸੀ ਨਹੀਂ ਕੀਤੀ ਹੈਗੀ।
ਠੀਕ ਹੈ। ਤੁਸੀਂ ਜੁੜੇ ਹੋ DDS News channel ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੀ। ਅੱਜ ਸਾਡੇ ਨਾਲ ਮੌਜੂਦ ਨੇ ਸਿਮਰਨ ਸਿੰਘ ਮਾਨ ਜੀ ਦੇ ਸੁਪੁੱਤਰ ਤੇ ਉਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਸਰ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਐਨ ਚੜ੍ਹਦੀ ਕਲਾ ਜੀ।
ਹੋਰ ਚੜ੍ਹਦੀ ਕਲਾ ਜੀ।
ਹਾਂਜੀ ਤਾਂ
ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬੇਟੇ ਦੀਆਂ ਜੀ।
ਹਾਂਜੀ ਹਾਂਜੀ ਹਾਂ, ਮਿਹਰਬਾਨੀ ਜੀ।
ਤੇ ਸਰ, ਜੋ ਤੁਹਾਡਾ ਇੱਕ ਫੰਕਸ਼ਨ ਆ ਰਿਹਾ ਹੁਣ ਆਪਣਾ ਦੋ ਚਾਰ ਦਿਨਾਂ ਦੇ ਵਿੱਚ, ਉਸ ਬਾਰੇ ਕੀ ਤੁਹਾਡਾ ਪਲਾਨ ਬਣਿਆ, ਕੀ ਗੱਲਬਾਤ ਹੈ?
ਅ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਹੁਤ ਵੱਡੀ ਸ਼ਹਾਦਤ ਹੈ। ਬੜੇ ਲੰਬੇ ਸਮੇਂ ਤੋਂ ਸਾਡਾ ਪੰਥ ਦੇ ਵਿੱਚ ਕਮੀ ਆ ਗਈ ਸੀ, ਉਹਨਾਂ ਦੀ ਸ਼ਹਾਦਤ ਕਬੂਲ ਨਹੀਂ ਸੀ ਹੁੰਦੀ, ਕਿਹਾ ਜਾਂਦਾ ਸੀਗਾ ਕਿ ਜਿਉਂਦੇ ਆ। ਉਸ ਸਮੇਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੱਥੇ ਸ਼ਹਾਦਤ ਮਨਾਉਣ ਤੋਂ ਇਨਕਾਰ ਕਰਦੇ ਸੀਗੇ, ਉੱਥੇ ਉਹਨਾਂ ਦਾ ਜਨਮ ਦਿਹਾੜਾ ਭਾਵੇਂ ਕਿਸੇ ਵੀ ਦਿਨ ਹੋਵੇ, ਉਹਨਾਂ ਨੇ ਬਾਰਾਂ ਫਰਵਰੀ ਨੂੰ ਫਤਿਹਗੜ੍ਹ ਸਾਹਿਬ 'ਚ ਐਲਾਨ ਕਰਕੇ ਉਰੇ ਮਨਾਉਣਾ ਸ਼ੁਰੂ ਕੀਤਾ। ਸਰਕਾਰ ਨੇ ਬਹੁਤ ਪਾਬੰਦੀਆਂ ਲਾਈਆਂ, ਬਹੁਤ ਖਿੱਚਧੂਹ ਕੀਤੀ, ਪਰ ਪਾਰਟੀ ਲਗਾਤਾਰ ਮਨਾਉਂਦੀ ਆਉਂਦੀ ਹੈ। ਸੋ ਅਸੀਂ ਆਏ ਫਰਵਰੀ ਨੂੰ ਖੁੱਲ੍ਹੇ ਦਿਨਾਂ ਦੇ ਵਿੱਚ ਜਦੋਂ ਥੋੜ੍ਹੀ ਜਿਹੀ ਗਰਮੀ ਆਉਂਦੀ ਹੈ, ਅਸੀਂ ਉਹਨਾਂ ਦੇ ਯਾਦ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਕਿਉਂਕਿ ਵੀਹਵੀਂ ਸਦੀ 'ਚ ਉਹ ਇਕੱਲੇ ਸਿੱਖ ਹੈ ਜਿਨ੍ਹਾਂ ਨੇ ਬਹੁਤ ਵੱਡਾ ਸਟੈਂਡ ਲੈ ਕੇ ਸਿੱਖ ਆਜ਼ਾਦੀ ਦੀ ਗੱਲ ਕੀਤੀ ਹੈ।
ਸਰ, ਜਿਹੜਾ ਤੁਸੀਂ ਜਨਮ ਦਿਹਾੜਾ ਮਨਾਉਣਾ, ਇਹ ਇੱਕ ਥਾਂ ਤੇ ਮਨਾਇਆ ਕਿ ਜ਼ਿਲ੍ਹੇ ਵਾਈਜ਼ ਮਨਾਵਾਂਗੇ?
ਮਾਫ ਕਰਨਾ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਪਹਿਲਾ ਖਾਲਸਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਿਸਤਾਨ ਸਥਾਪਿਤ ਕੀਤਾ ਸੀ, ਉਸ ਧਰਤੀ ਦੇ ਉੱਤੇ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ, ਮਾਤਾ ਜੀ ਦੀ ਸ਼ਹਾਦਤ ਹੋਈ ਹੈ ਤੇ ਸਿੱਖੀ ਨਾਲ ਜੁੜਿਆ, ਉਸ ਥਾਂ ਤੇ ਅਸੀਂ ਮਨਾਉਂਦੇ ਹਾਂ।
ਨੌਜਵਾਨ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਨੌਜਵਾਨਾਂ ਨੂੰ ਕੁਛ ਕਹਿਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਸਿੱਖ ਸਿੱਖੀ ਇੱਕ ਬਹੁਤ ਹਰਿਆਵਲ ਪੇੜ ਹੈਗਾ। ਇਹਦੇ ਮੇਰਾ ਹਮੇਸ਼ਾ ਨਵਾਂ ਪਟਾਰਾ ਹੁੰਦਾ ਤੇ ਮੈਂ ਅਪੀਲ ਕਰੂੰਗਾ ਕਿ ਜਿਹੋ ਜਿਹਾ ਸੋਚ ਤੇ ਜਿਹੋ ਜਿਹੀ ਕੁਰਬਾਨੀ ਗੁਰੂ ਸਾਹਿਬਾਨਾਂ ਭਗਤਾਂ ਨੇ ਸਾਡੇ ਵਾਸਤੇ ਦਿੱਤੀ ਹੈ, ਉਹਨੂੰ ਆਪਾਂ ਚੇਤੇ ਰੱਖੀਏ ਤੇ ਗੁਰੂ ਕੀ ਸੋਚ ਨਾਲ ਜੁੜੀਏ, ਰਹਿਤ ਮਰਿਆਦਾ ਵਿੱਚ ਆਈਏ।
ਸਰ, ਹੋਲਾ ਮਹੱਲਾ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਇਸ ਵਾਰ ਦੇ ਕੀ ਪ੍ਰੋਗਰਾਮ ਨੇ ਆਪਣੇ ਜੀ?
ਉੱਥੇ ਸਾਡੀ ਆਏ ਸਾਲ ਕਾਨਫਰੰਸ ਹੁੰਦੀ ਹੈ, ਪਰ ਐਤਕਾਂ ਅਸੀਂ ਹੋਲੇ ਮਹੱਲੇ ਦੀ ਕਾਨਫਰੰਸ ਤੋਂ ਇੱਕ ਦਿਨ ਪਹਿਲਾਂ, ਜਿਵੇਂ ਦਸਮ ਪਿਤਾ ਦਾ ਹੁਕਮ ਸੀਗਾ, ਉੱਥੇ ਖੇਡਾਂ ਦਾ ਉਹ ਰੱਖਦੇ ਹੁੰਦੇ ਸੀਗੇ, ਘੋੜਸਵਾਰੀ ਹੁੰਦੀ ਸੀ ਤੇ ਹੋਰ ਸਾਰੇ ਯਤਨ ਹੁੰਦੇ ਸੀਗੇ ਜਿਹੜੇ ਜੰਗ ਲਈ ਵੀ ਤਿਆਰ ਕਰਦਾ ਸੀ, ਸਰੀਰਕ ਸਿਹਤ ਵੀ ਦਿਖਾਉਂਦੀ ਹੁੰਦੀ ਸੀ।
ਕੋਰਸ ਹੋਏਗਾ।
ਅਸੀਂ ਐਤਕੀ ਰੱਸਾਕਸ਼ੀ ਦਾ ਉੱਥੇ ਪ੍ਰੋਗਰਾਮ ਰੱਖਾਂਗੇ। ਹਰੇਕ ਜ਼ਿਲ੍ਹੇ ਦੀ ਜਿਹੜੀ ਪਾਰਟੀ ਜਥੇਬੰਦੀ ਹੈ ਉਹਨਾਂ ਦੀ ਕੰਪੀਟੀਸ਼ਨ ਕਰਾਵਾਂਗੇ ਤਾਂ ਕਿ ਅਸੀਂ ਵੀ ਉਹਨਾਂ ਦੇ ਸੋਚ ਅਧੀਨ ਪਾਰਟੀ ਨੂੰ ਚਲਾਈਏ।
ਅਹ ਸਿੱਖਾਂ ਦੀ ਅਕਾਲੀ ਪਾਰਟੀ ਏਕਤਾ ਕਰਨ ਜਾ ਰਹੀ ਆ, ਕੀ ਤੁਹਾਡਾ ਕੋਈ ਵਿਚਾਰ ਬਣਿਆ ਉਹਨਾਂ ਨਾਲ?
ਏਕਾ ਬਹੁਤ ਜ਼ਰੂਰੀ ਹੈ। ਇੱਥੇ ਜਿਹੜਾ ਦਿੱਲੀ ਦੀ ਮਾੜੀ ਅੱਖ ਪੰਜਾਬ ਵੱਲ ਸਦਾ ਰਹਿੰਦੀ ਹੈ, ਕਦੀ ਸਾਡੇ ਪਾਣੀ ਖੋਹ ਲਿੱਤੇ ਜਾਂਦੇ ਹੈ, ਸਾਡੀ ਮਾਂ ਬੋਲੀ ਪੰਜਾਬੀ ਦੇ ਉੱਤੇ ਹਿੰਦੀ ਥੋਪੀ ਜਾਂਦੀ ਹੈਗੀ ਹੈ, ਸਾਡੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਹੈ ਉਹ ਚੋਰੀ ਕਰਕੇ ਹਰਿਆਣਾ ਤੇ ਹੋਰ ਥਾਵਾਂ ਨੂੰ ਬਖਸ਼ੇ ਗਏ ਹੈਗੇ ਹੈ, ਔਰ ਹਮੇਸ਼ਾ ਪੰਜਾਬ ਨੂੰ ਜੰਗ ਦਾ ਮੈਦਾਨ ਬਣਾ ਕੇ ਸਾਨੂੰ ਪਾਕਿਸਤਾਨ ਨਾਲ ਲੜਾਉਣ ਦਾ ਯਤਨ ਰਹਿੰਦਾ ਹੈਗਾ। ਸਾਡੀ ਇੱਛਾ ਹੈ ਕਿ ਖੁੱਲ੍ਹੇ ਬਾਰਡਰ ਹੋਣ, ਆਵਾਜਾਈ ਹੋਵੇ, ਵਪਾਰ ਵਧੇ ਔਰ ਆਰਥਿਕਤਾ ਪੰਜਾਬ ਦੀ ਵੱਧ ਕੇ ਉਰੇ ਦਾ ਨੌਜਵਾਨ ਖੁਸ਼ਹਾਲ ਹੋਵੇ, ਸਾਡੇ ਟਰੱਕ ਅਫਗਾਨਿਸਤਾਨ, ਈਰਾਨ ਤਾਈਂ ਜਾਣ, ਸੈਂਟਰਲ ਏਸ਼ੀਆ 'ਚ ਜਾਏ, ਤੇ ਅਸੀਂ ਇਹਨੂੰ ਇੱਕ ਖੁਸ਼ਹਾਲ ਸੂਬਾ ਦੇਖਣਾ ਚਾਹੁੰਦੇ ਹਾਂ। ਅੱਜ ਜਿਹੜਾ ਵੀ ਧਨ ਪੰਜਾਬ ਦਾ ਉਹ ਦਿੱਲੀ ਐਨ ਸੀ ਆਰ ਦੇ ਉੱਤੇ ਥੋਪ ਕੇ ਉੱਥੇ ਬੇਅੰਤ ਮਾਇਆ ਇਕੱਠੀ ਹੋ ਗਈ ਹੈ, ਪ੍ਰਦੂਸ਼ਣ ਹੋ ਗਿਆ। ਉਹਦੇ ਵਾਸਤੇ ਸਾਡੇ ਪਾਣੀ ਸਾਫ਼ ਸੁਥਰੇ ਉਰਿਓਂ ਲੈ ਕੇ ਜਾਣਾ ਚਾਹੁੰਦੇ ਹਾਂ ਔਰ ਸਾਨੂੰ ਘਾਟੇ 'ਚ ਬਿਠਾਉਣਾ ਚਾਹੁੰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਏਕਾ ਕਰਕੇ ਦਿੱਲੀ ਨੂੰ ਅੱਖ ਨਾਲ ਅੱਖ ਮਿਲਾ ਕੇ ਆਪਣੇ ਹੱਕਾਂ ਤੇ ਪਹਿਰਾ ਦੇਈਏ।
ਜੇ ਮਜੀਠੀਆ ਸਾਹਿਬ ਕਹਿ ਰਹੇ ਵੀ ਨੰਗੇ ਪੈਰੀਂ ਮੈਂ ਸਾਰਿਆਂ ਲਵੇ ਜਾਊਂਗਾ, ਜੇ ਤੁਹਾਡੇ ਲਵੇ ਆਉਂਦੇ ਨੇ ਤਾਂ ਤੁਸੀਂ ਵੀ ਉਹਨਾਂ ਨਾਲ ਗਠਬੰਧਨ ਕਰੋਗੇ ਜੀ?
ਮੇਰੀ ਬੇਨਤੀ ਹੈ ਜੀ, ਜਿਹੜੀ ਤੁਸੀਂ ਕੱਥੂ ਨੰਗਲ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹੀ ਸੀ, ਕਿਰਪਾਨ ਖੋਹੀ ਸੀ, ਉਹ ਜ਼ਰੂਰ ਲੈਂਦੇ ਆਏ, ਉਹ ਸਾਨੂੰ ਵਾਪਸ ਚਾਹੀਦੀ ਹੈ।
ਠੀਕ ਹੈ ਜੀ। ਤੇ ਸਰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਵੀ ਰੰਗਲਾ ਪੰਜਾਬ ਬਣਾ ਰਹੇ ਨੇ, ਕੀ ਰੰਗਲਾ ਪੰਜਾਬ ਬਣ ਰਿਹਾ?
ਮੇਰਾ ਖਿਆਲ ਆਮ ਆਦਮੀ ਪਾਰਟੀ ਨੇ ਕੰਮ ਘੱਟ ਕੀਤਾ ਹੈ। ਪੰਜਾਬ ਦਾ ਧਨ ਲੈ ਕੇ ਗੁਜਰਾਤ ਦੀ ਚੋਣਾਂ 'ਚ ਕੇਜਰੀਵਾਲ ਨੇ ਜਾ ਕੇ ਬਿਆਨ ਕੀਤਾ ਕਿ ਅਸਲ ਹਿੰਦੂ ਰਾਸ਼ਟਰ ਮੈਂ ਬਣਾਉਂਗਾ। ਉੱਥੇ ਸਤਿਕਾਰਯੋਗ ਹਿੰਦੂ ਧਰਮ ਦੇ ਸਤਿਕਾਰਯੋਗ ਦੁਰਗਾ ਮਾਤਾ ਜੀ ਨੂੰ ਆਪਣੇ ਨੋਟਾਂ ਦੇ ਉੱਤੇ ਛਪਾਉਣ ਦਾ ਉਹਨਾਂ ਨੇ ਬਿਆਨ ਕੀਤਾ ਹੈਗਾ। ਸਾਡੇ ਧਰਮ 'ਚ ਮਾਂ ਪੂਜਾ ਮਨਾ ਹੈ, ਅਸੀਂ ਏਕ ਓੰਕਾਰ ਨੂੰ ਪੂਜਦੇ ਹਾਂ, ਤੇ ਜਿਹੜਾ ਸਿੱਖ ਗੁਰਦੁਆਰਾ ਐਕਟ ਬਣਿਆ ਉਹ ਇਹੀ ਕਰਕੇ ਬਣਿਆ ਸੀਗਾ ਕਿ ਸਾਡੇ ਗੁਰੂ ਘਰਾਂ 'ਚ ਜੋਤਿਸ਼ ਵਿੱਦਿਆ, ਬੁੱਤ ਪੂਜਾ, ਇਹ ਸਾਰੀਆਂ ਚੀਜ਼ਾਂ ਆ ਗਈਆਂ ਸੀ ਜਿਨ੍ਹਾਂ ਨੂੰ ਅਸੀਂ ਨਹੀਂ ਮੰਨਦੇ ਹੈਗੇ ਔਰ ਉਹਨੂੰ ਕੱਢਣ ਵਾਸਤੇ ਸੰਘਰਸ਼ ਕੀਤੇ ਸੀਗੇ ਨਨਕਾਣਾ ਸਾਹਿਬ ਦੇ ਹੋਰ ਜਿਹੜੇ ਮੋਰਚੇ ਲੱਗੇ ਸੀਗੇ। ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਪੰਜਾਬ ਬਾਰੇ ਨਹੀਂ ਫਿਕਰ ਹੈਗਾ। ਇਹ ਆਮ ਆਦਮੀ ਪਾਰਟੀ ਨੂੰ ਹੋਰ ਸਟੇਟਾਂ 'ਚ ਤਿਆਰ ਕਰਨ ਵਾਸਤੇ ਪੰਜਾਬ ਦਾ ਧਨ ਦੌਲਤ ਤੇ ਇੱਥੇ ਦੀ ਵੋਟ ਵਰਤ ਰਹੇ।
ਨੌਜਵਾਨ ਨੂੰ ਪਾਰਟੀ ਨਾਲ ਜੋੜਨ ਲਈ ਕੋਈ ਨਵਾਂ ਉਪਰਾਲਾ ਜਾਂ ਕੋਈ ਨਵੀਂ ਸੋਚ ਸੋਚ ਰਹੇ ਹੋ?
ਹਾਂਜੀ, ਅਸੀਂ ਬੜੇ ਲੰਬੇ ਸਮੇਂ ਤੋਂ ਨੌਜਵਾਨਾਂ ਨਾਲ ਤਾਲਮੇਲ ਰੱਖ ਰਹੇ ਹਾਂ। ਭਾਈ ਦੀਪ ਸਿੰਘ ਸਿੱਧੂ ਸਾਡੇ ਪਾਰਟੀ ਨਾਲ ਵੱਧ ਚੜ੍ਹ ਕੇ ਤੁਰੇ ਸੀ, ਸਾਡੇ ਹਰੇਕ ਇਲੈਕਸ਼ਨ 'ਤੇ ਆਉਂਦੇ ਸੀ, ਜਿਨ੍ਹਾਂ ਕਰਕੇ ਬਹੁਤ ਸਾਰਾ ਯੂਥ ਸਾਡੇ ਨਾਲ ਜੁੜਿਆ। ਅੱਜ ਵੀ ਸਾਡਾ ਜਿਹੜਾ ਯੂਥ ਵਿੰਗ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਰੱਸਾਕਸ਼ੀ ਦੇ ਅਸੀਂ ਪ੍ਰੋਗਰਾਮ ਰੱਖ ਰਹੇ ਹਾਂ।
ਹੂੰ।
ਇਸ ਤੋਂ ਇਲਾਵਾ ਯੂਥ ਨੂੰ ਅਸੀਂ ਮੂਹਰੇ ਰੱਖ ਕੇ ਜਿਹੜੇ ਚੋਣ ਮੈਨੀਫੈਸਟੋ ਹੈ, ਜਿਹੜੀਆਂ ਆਪਾਂ ਨੇ ਸੀਟਾਂ ਦੇਣੀਆਂ, ਉਹਦੇ ਵਿੱਚ ਵੀ ਅਸੀਂ ਇਹਨਾਂ ਦਾ ਵਧੀਆ ਰੋਲ।
ਹੁਣ ਐਮਸੀ ਦੇ ਇਲੈਕਸ਼ਨ ਆ ਰਹੇ ਨੇ ਜੀ, ਉਸ ਵਿੱਚ ਵੀ ਹਿੱਸਾ ਲਓਗੇ?
ਬਹੁਤ ਜ਼ਰੂਰੀ ਹੈਗਾ ਸ਼ਹਿਰ ਦੇ ਵਿੱਚ ਆਪਣੀ ਵੋਟ ਵਧਾਉਣੀ। ਜਿਹੜੇ ਬਹੁਤ ਸਾਰੇ ਪਿੰਡਾਂ ਤੋਂ ਲੋਕ ਸ਼ਹਿਰਾਂ 'ਚ ਆ ਰਹੇ ਹੈਗੇ ਆ, ਅਰਬਨਾਈਜੇਸ਼ਨ ਹੋ ਰਿਹਾ ਹੈਗਾ, ਤੇ ਇਹਦੇ ਵਿੱਚ ਹਿੱਸਾ ਲੈਣਾ ਬਹੁਤ ਜ਼ਰੂਰੀ ਆ।
ਉਹਨਾਂ ਚਾਹ
ਔਰ ਜਿਹੜੇ ਸ਼ਹਿਰਾਂ ਦੇ ਖਾਸ ਕਰਕੇ ਮੁੱਦੇ ਹੈਗੇ ਆ, ਜਿਹਦੇ ਵਿੱਚ ਗੰਦਗੀ ਸਭ ਤੋਂ ਅਹਿਮ ਹੈ। ਸਾਡੇ ਹੁਣ ਡੰਪ ਬਿਲਕੁਲ ਖਤਮ ਹੋਏ ਹੋਏ ਹੈਗੇ ਆ, ਹਰੇਕ ਥਾਂ ਜਿਹੜਾ ਕੂੜੇ ਦਾ ਪ੍ਰੋਬਲਮ ਹੈ ਸਾਰੇ ਕਿਤੇ ਖੜਾ ਹੋਇਆ ਹੈ।
ਖਤਮ।
ਔਰ ਇਹਨੂੰ ਨੱਥ ਪਾਉਣ ਵਾਸਤੇ ਪਾਲਿਸੀ ਹੋਣੀ ਚਾਹੀਦੀ ਹੈ, ਕੋਈ ਇਹਨਾਂ ਦਾ ਪ੍ਰੋਸੈਸਿੰਗ ਯੂਨਿਟ ਹੋਣੇ ਚਾਹੀਦੇ ਹੈ ਜਿੱਥੇ ਵੱਖਰਾ ਕਰਕੇ ਗੰਦ ਉਹਦੀ ਜਾਂ ਪਾਵਰ ਜਨਰੇਸ਼ਨ ਹੋਣੀ ਚਾਹੀਦੀ ਹੈ, ਜਾਂ ਜਿਹੜਾ ਸਾਡਾ ਵੈਜੀਟੇਬਲ ਪ੍ਰੋਡਿਊਸ ਹੈ ਉਹਦਾ ਮੁੜ ਕੇ ਖਾਦ ਬਣਨੀ ਚਾਹੀਦੀ ਹੈ। ਤੇ ਇਹਦੇ ਵਾਸਤੇ ਸਰਕਾਰ ਨੇ ਕੁਛ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਤਾਰਾਂ ਸ਼ਹਿਰਾਂ ਦੇ ਵਿੱਚ ਪੋਲਾਂ ਤੋਂ ਲਮਕ ਰਹੀਆਂ, ਉਹ ਖਤਰਾ ਪੈਦਾ ਕਰ ਰਹੀਆਂ, ਜਿਵੇਂ ਚਾਈਨਾ ਦੀ ਡੋਰ ਬਹੁਤ ਮੁਸ਼ਕਲਾਂ ਪੈਦਾ ਕਰ ਰਹੀ ਹੈ, ਲੋਕੀ ਮਰੇ ਵੀ ਹੈਗੇ ਆ, ਉਹਦੇ ਉੱਤੇ ਕੋਈ ਪਾਲਿਸੀ ਨਹੀਂ ਕੀਤੀ ਹੈਗੀ।
ਠੀਕ ਹੈ।
ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਸੀਵਰੇਜਾਂ ਹੈਗੀਆਂ, ਹੁਣ ਜਿੱਥੇ ਅਸੀਂ ਖੜੇ ਆ ਉੱਥੇ ਪਾਣੀ ਸਾਰਾ ਵਾਪਸ ਆ ਰਿਹਾ ਹੈਗਾ, ਉਹਨਾਂ ਨੂੰ ਸਾਫ਼ ਕਰਨਾ, ਉਹਨੂੰ ਤੋੜਨਾ, ਇਸ ਹੱਦ ਤੱਕ ਕਿ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਸੀਵਰੇਜ ਹੈ ਉਹ ਸਦਾ ਲੀਕ ਕਰਦਾ ਹੈਗਾ, ਸਾਰਾ ਫੁੱਲ ਜਾਂਦਾ ਹੈਗਾ। ਤੇ ਗੰਦਗੀ ਦੇ ਵਿੱਚ ਜਿਹੜਾ ਅਸੀਂ ਪਲ ਰਹੇ ਹਾਂ ਇਹਨੂੰ ਅਸੀਂ ਬਿਲਕੁਲ ਖਤਮ ਕਰਨਾ ਹੈਗਾ। ਆਖਿਰ ਅਸੀਂ ਉਹ ਸੋਚ ਦੇ ਧਾਰਨੀ ਹੈ ਜਿਹੜਾ ਕਿਸੇ ਦੇ ਵਿੱਚ ਆ ਵਰਨਾਂ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ। ਜੋ ਕੰਮ ਬਾਹਮਣਵਾਦ ਕਹਿੰਦਾ ਹੈ ਕਿ ਸ਼ੂਦਰ ਕਰੂਗਾ, ਉਹ ਸਾਨੂੰ ਹੀ ਕਰਨਾ ਪੈਣਾ। ਅਸੀਂ ਆਪਣੇ ਸਾਫ਼ ਸਫਾਈ ਦੇ ਹੱਕਦਾਰ ਹੈਗੇ ਆ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਹੈ ਉਹ ਇੰਨੀ ਵੱਧ ਗਈ ਹੈ, ਸਾਡੇ ਲੋਕਲ ਜਿਹੜੇ ਟਰਾਂਸਪੋਰਟੇਸ਼ਨ ਹੈਗੀ ਹੈ ਜਿਹਦੇ ਨਾਲ ਅਸੀਂ ਵਹੀਕਲ ਘਟਾ ਸਕੀਏ ਤੇ ਪਬਲਿਕ ਟਰਾਂਸਪੋਰਟ ਨੂੰ ਵਧਾ ਸਕੀਏ, ਇਹਦੇ ਸਿਸਟਮ ਨਹੀਂ ਹੈਗੇ। ਈ ਰਿਕਸ਼ੇ ਵੱਧ ਕੇ ਉਹਨਾਂ ਦਾ ਜਿਹੜਾ ਟ੍ਰੈਫਿਕ ਦਾ ਡਿਸਪਲਿਨ ਹੈ, ਨਿਯਮ ਹੈ, ਉਹ ਹਰੇਕ ਪੁੱਠੇ ਸਾਈਡ ਚੱਲ ਰਿਹਾ ਹੈਗਾ, ਯੂ ਟਰਨ ਕਿਤੇ ਵੀ ਲਿੱਤਾ ਜਾ ਸਕਦਾ, ਐਕਸੀਡੈਂਟ ਬਣ ਰਹੇ ਹੈਗੇ ਆ।
ਹੂੰ
ਇਹ ਜਿਹੜੀ ਅਰਬਨਾਈਜੇਸ਼ਨ ਵੱਲ ਅਸੀਂ ਵੱਧ ਰਹੇ ਹਾਂ, ਇਹਦਾ ਬਹੁਤ ਇੱਕ ਸਾਨੂੰ ਖਤਰਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਸ਼ਹਿਰਾਂ ਦੇ ਵਿੱਚ ਲੁੱਟ ਤੇ ਖੋਹ ਹੋਈ ਹੋਈ ਹੈ, ਕਿਤੇ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕਿਡਨੈਪਿੰਗਸ ਵੀ ਹੋ ਰਹੀਆਂ ਹੈਗੀਆਂ, ਇਹ ਲਾਅ ਐਂਡ ਆਰਡਰ ਦਾ ਬਹੁਤ ਵੱਡਾ ਵਿਸ਼ਾ ਬਣ ਗਿਆ ਹੈਗਾ।
ਕਿਹੜਾ ਹੋ ਰਹੀ ਆ।
ਤੇ ਡਿਜੀਟਲ ਏਜ ਦੇ ਵਿੱਚ ਜਿਹੜੀਆਂ ਆਨਲਾਈਨ ਫਰਾਡ ਤੇ ਸਕੈਮ ਹੈਗੇ ਆ, ਲਾਅ ਐਂਡ ਆਰਡਰ ਉਹਦੇ ਵੱਲ ਵੀ ਨਿਗਾਹ ਸਾਨੂੰ ਕਰਨੀ ਪੈਣੀ ਹੈ।
ਹੂੰ
ਤੇ ਅਸੀਂ ਸਮਝਦੇ ਹਾਂ ਕਿ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਸ਼ਹਿਰਾਂ ਵਿੱਚ ਵੱਧ ਕੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦੇ ਹੁਕਮ ਅਧੀਨ ਸਾਰਿਆਂ ਨੂੰ ਇਕੱਠਾ ਕਰਕੇ ਇਹ ਸਮਾਜ ਨੂੰ ਬਿਹਤਰ ਕਰਨ ਵਾਸਤੇ ਸਭ ਤੋਂ ਜ਼ਰੂਰੀ ਪੜ੍ਹਾਈ ਲਿਖਾਈ ਹੈਗੀ ਹੈ, ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਉਸ ਪੱਧਰ ਦੀ ਸਿੱਖਿਆ ਨਹੀਂ ਦੇ ਸਕਦੇ।
ਹੂੰ
ਔਰ ਜਿਹੜਾ ਆਨਲਾਈਨ ਰੈਗੂਲੇਸ਼ਨ ਹੈ, ਆਸਟ੍ਰੇਲੀਆ ਨੇ ਬਹੁਤ ਸਾਰੀਆਂ ਉਮਰ ਤਾਈਂ ਪੰਦਰਾਂ ਸਾਲ ਤਾਈਂ ਉਹਨਾਂ ਨੇ ਬੈਨ ਕਰਤਾ ਹੈਗਾ।
ਹੂੰ
ਅਸੀਂ ਆਪਣੇ ਬੱਚਿਆਂ ਨੂੰ ਕੀ ਦਿਖਾ ਰਹੇ ਹਾਂ, ਕੀ ਪੜ੍ਹਾ ਰਹੇ ਹਾਂ? ਸਾਡੀ ਕੋਸ਼ਿਸ਼ ਇਹ ਹੋਊਗੀ ਸਰਕਾਰ 'ਤੇ ਕਿ ਅਸੀਂ ਏ ਆਈ ਰਾਹੀਂ ਮੈਡੀਕਲ ਸੇਵਾਵਾਂ ਘਰਾਂ ਤਾਈਂ ਪਹੁੰਚਾ ਸਕੀਏ, ਆਨਲਾਈਨ ਡਾਇਗਨੋਸਿਸ ਕਰ ਸਕੀਏ ਤੇ ਜਿਹੜੀ ਸਾਡੀ ਡਿਲੀਵਰੀ ਹੈਗੀ ਹੈ ਸਰਕਾਰ ਦੇ ਸਿਹਤ ਸੇਵਾਵਾਂ, ਪੜ੍ਹਾਈ ਲਿਖਾਈ, ਉਹਦੇ ਵਿੱਚ ਅਸੀਂ ਜ਼ਿਆਦਾ ਇਨਫਰਾਸਟ੍ਰਕਚਰ ਖੜ੍ਹਾ ਕਰਕੇ ਉਰੇ ਅਸੀਂ ਆਪਣੇ ਡੇਟਾ ਸੈਂਟਰ ਖੋਲ੍ਹ ਕੇ ਜਿਹਦੇ ਰਾਹੀਂ ਅਸੀਂ ਪੜ੍ਹਾਈ, ਸਿਹਤ, ਇਹ ਸਾਰੀਆਂ ਚੀਜ਼ਾਂ ਆਨਲਾਈਨ ਡਿਲੀਵਰ ਕਰ ਸਕੀਏ। ਸਾਰਾ ਕੁਝ ਸਾਡੇ ਮਨ 'ਚ ਹੈਗਾ। ਇਨਫੈਕਟ ਮੇਰੇ ਕੋਲ ਇਹ ਮੈਨੀਫੈਸਟੋ ਹੈਗਾ ਜਿਹੜਾ ਅਸੀਂ ਬਾਰਾਂ ਤਰੀਕ ਨੂੰ ਰਿਲੀਜ਼ ਕਰਨਾ।
ਠੀਕ ਹੈ ਜੀ। ਜਿਹੜਾ ਪੰਜਾਬ ਸਰਕਾਰ ਵੀ ਦਸ ਲੱਖ ਦਾ ਬੀਮਾ ਦੇ ਰਹੀ ਹੈ ਤੇ ਕਾਫੀ ਐਡ ਹੋ ਰਹੀ ਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਆਪਾਂ ਨੂੰ ਫਾਇਦੇ ਦੀ ਗੱਲ ਹੈ, ਸਮਾਜ ਨੂੰ ਫਾਇਦੇ ਦੀ ਗੱਲ ਹੈ, ਉਹ ਚੰਗੀਆਂ ਹੁੰਦੀਆਂ, ਪਰ ਇਹਦੀ ਇਹਨਾਂ ਦੀ ਇੰਪਲੀਮੈਂਟੇਸ਼ਨ 'ਚ ਮੈਨੂੰ ਬਹੁਤ ਸ਼ੱਕ ਹੈਗਾ, ਕਿਉਂਕਿ ਜਿਹੜੀਆਂ ਇਹਨਾਂ ਨੇ ਮਾਈਆਂ ਨੂੰ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਦੇਵਾਂਗੇ ਪੈਨਸ਼ਨਾਂ, ਉਹ ਹਜੇ ਤੱਕ ਤੁਸੀਂ ਦੇਖ ਸਕਦੇ ਹੋ ਕੀ ਹਾਲ ਉਹਦੇ ਹੋਏ ਹੋਏ ਆ।
ਹਾਂਜੀ ਹਾਂ, ਧੰਨਵਾਦ।
ਮੇਰਾ ਖਿਆਲ ਇਹ ਕਹਿੰਦੇ ਜ਼ਿਆਦਾ ਹੈ, ਕਰਦੇ ਘੱਟ ਹੈ। ਔਰ ਮੇਰੇ ਹਿਸਾਬ ਨਾਲ ਜਿਹੜੀ ਆਮ ਲੋਕਾਂ ਦੀ ਸੋਚ ਹੈ ਕਿ ਇਹ ਸਰਕਾਰ ਨੇ ਉਸ ਪੱਧਰ ਦਾ ਕੰਮ ਨਹੀਂ ਕੀਤਾ ਹੈਗਾ।
ਇੱਕ ਇਹ ਯੂ ਟਰਨ ਜਲਦੀ ਮਾਰ ਲੈਂਦੇ ਨੇ, ਉਹਨੂੰ ਕਿਵੇਂ ਦੇਖਦੇ ਹੋ? ਵੀ ਫੈਸਲਾ ਆਪ ਲੈਂਦੇ ਨੇ ਕਿ ਅੱਗੇ ਕੋਈ ਕਰ ਦਿੰਦਾ ਫੈਸਲਾ?
ਅਹ ਇਹਨਾਂ ਦੀ ਪਤਾ ਨਹੀਂ ਜੀ, ਅਹ ਇਹ ਯੂ ਟਰਨ ਹਰੇਕ ਪਾਲਿਸੀ ਤੇ ਹਰੇਕ ਸੋਚ ਤੇ ਛੇਤੀ ਇਸ ਕਰਕੇ ਲੈਂਦੇ ਹੈਗੇ ਆ ਕਿਉਂਕਿ ਇਹਨਾਂ ਨੇ ਸਮਾਜ ਦੇ ਵਿੱਚ ਉਸ ਪੱਧਰ ਦੀ ਕੁਰਬਾਨੀ ਕੀਤੀ ਨਹੀਂ ਹੈਗੀ, ਇਹਨਾਂ ਨੂੰ ਪੂਰੀ ਗੱਲ ਪਤਾ ਨਹੀਂ ਆਉਂਦੀ ਹੈਗੀ ਹੈ।
ਠੀਕ ਹੈ।
ਇਹ ਇੱਕ ਲਾਲਾ ਲਾਲਾ ਚ ਬਣ ਗਏ ਹੈਗੇ ਆ, ਪਰ ਇਹਦਾ ਜਵਾਬ ਦੇਣਾ ਪਊਗਾ। ਸਿਰਫ ਸਾਡੇ ਵਰਗੇ ਇਹਨਾਂ ਨੂੰ ਨਿੰਦ ਕੇ ਨਹੀਂ ਸਾਰ ਸਕਦੇ, ਸਾਨੂੰ ਇਹਨਾਂ ਦਾ ਆਲਟਰਨੇਟਿਵ ਦੇਣਾ ਪਊਗਾ, ਕੰਮ ਕਰਨਾ ਪੈਣਾ, ਲੋਕਾਂ ਨਾਲ ਕਨੈਕਟ ਕਰਨਾ ਪੈਣਾ। ਤੇ ਆ ਜਿਹੜਾ ਸਾਲ ਹੈਗਾ, ਬਾਰਾਂ ਤਰੀਕ ਨੂੰ ਸਾਡੀ ਪਾਰਟੀ ਨੇ ਲੋਕਾਂ 'ਚ ਵਿਚਰ ਕੇ, ਉਹਨਾਂ ਦੀ ਰਾਏ ਲੈ ਕੇ, ਉਹਨਾਂ ਨਾਲ ਕਮਿਟਮੈਂਟ ਕਰਕੇ ਅੱਗੇ ਚੋਣਾਂ ਵੱਲ ਵਧਣਾ ਹੈਗਾ ਤੇ ਇਹਨਾਂ ਨੂੰ ਫਿਜ਼ੀਕਲੀ ਕੱਢਣਾ ਪੈਣਾ ਹੈਗਾ, ਗੱਲਾਂ ਨਾਲ ਨਹੀਂ।
ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਲਈ।
ਮਿਹਰਬਾਨੀ ਸਰ।